ਤੋਂ ਸਾਰਿਆਂ ਨੇ ਮਿਲ ਕੇ ਤੇ ਸਵਰਨਜੀਤ ਭਾਜੀ ਟੀਮ ਨੂੰ ਮਿਲੇ ਆ। ਇੰਨਾ ਚੰਗਾ ਲੱਗਾ ਕਿ ਮਾਨਵਤਾ ਦੀ ਸੇਵਾ, ਮਨੁੱਖਤਾ ਦੀ ਸੇਵਾ ਸਹੀ ਰੂਪ 'ਚ ਅੱਖੀਂ ਦੇਖਣ ਨੂੰ ਮਿਲੀ ਆ। ਇਹਨਾਂ ਦੇ ਕਿਸੇ ਵੀ ਕੰਮ ਆ ਸਕਾਂ, ਇਹਨਾਂ ਦੇ ਕੋਈ ਡਾਕੂਮੈਂਟੇਸ਼ਨ, ਇਹਨਾਂ ਦੀ ਕੋਈ ਸਰਕਾਰੀ ਇਮਦਾਦ, ਇਹਨਾਂ ਨੂੰ ਕੋਈ ਵੀਲ ਚੇਅਰ, ਇਹਨਾਂ ਨੂੰ ਕੋਈ ਪੈਨਸ਼ਨ ਲੱਗਣੀ ਆ, ਜੋ ਮੈਂ ਕਰਾ ਸਕਾਂ, ਮੈਂ ਅੱਜ ਵਾਅਦਾ ਕਰਕੇ ਜਾ ਰਿਹਾ ਕਿ ਸਵਰਨਜੀਤ ਭਾਜੀ ਨੂੰ ਮੈਂ ਇਹ ਕੰਮ ਕਰਾਉਂਗਾ ਤੁਹਾਡੇ। ਤੇ ਇੱਥੇ ਮੈਂ ਗਾਹੇ ਬਗਾਹੇ ਗੇੜਾ ਵੀ ਮਾਰਦਾ ਰਹੂੰਗਾ ਤੇ ਤੁਹਾਡੀ ਕੋਈ ਵੀ ਲੋੜ ਹੋਵੇ, ਬਿਨਾਂ ਝਿਜਕ ਸਵਰਨਜੀਤ ਭਾਜੀ ਲਈ ਮੇਰੇ ਤੱਕ ਪਹੁੰਚ ਕਰੋ ਤੇ ਮੈਂ ਤੇ ਆਪਣੇ ਮੇਰੀ ਧਰਮ ਪਤਨੀ ਚਾਹਾਂਗੇ ਕਿ ਅਸੀਂ ਜੁੜੇ ਰਹੀਏ ਤੁਹਾਡੇ ਨਾਲ।
ਤੇ ਜਿਸ ਤਰ੍ਹਾਂ ਦੇ ਇਨਮੇਟਸ ਨਾਲ ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਡੀਲ ਕਰਦੇ ਹੋ, ਬਹੁਤੇ ਪੇਸ਼ੈਂਟ ਜਿਹੜੇ ਆ ਉਹ ਸਪਾਈਨਲ ਇੰਜਰੀਜ਼ ਵਾਲੇ ਹੈ ਜਾਂ ਉਹ ਬਜ਼ੁਰਗ ਹੈ ਜਿਨ੍ਹਾਂ ਨੂੰ ਉਹਨਾਂ ਦੀਆਂ ਫੈਮਲੀਜ਼ ਨੇ ਰਿਜੈਕਟ ਕੀਤਾ, ਡਿਸਪਾਈਟ ਦਾ ਫੈਕਟ ਕਿ ਉਹਨਾਂ ਦੇ ਬੱਚੇ ਸਾਰੇ ਵੈਲ ਪਲੇਸਡ ਹੈ, ਬੇਟਾ ਕੋਈ SDO ਹੈ, ਬੇਟੀ ਕੋਈ ਲੰਡਨ ਦੇ ਵਿੱਚ ਰਹਿੰਦੀ ਹੈ। ਸਮਝ ਨਹੀਂ ਆਉਂਦੀ ਕਿ ਅਸੀਂ ਕਿਸ ਤਰ੍ਹਾਂ ਦੇ ਸਮਾਜਿਕ ਨਿਘਾਰ ਵਾਲੇ ਪਾਸੇ ਕਦਮ ਰੱਖ ਰਹੇ ਹਾਂ। ਉਹ ਮਾਂ-ਬਾਪ ਜਿਨ੍ਹਾਂ ਨੇ ਸਾਨੂੰ ਪਾਲਿਆ, ਪੋਸਿਆ, ਵੱਡੇ ਕੀਤਾ, ਸੈਟਲ ਕੀਤਾ, ਜਦੋਂ ਉਹਨਾਂ ਨੂੰ ਸਾਡੀ ਲੋੜ ਪੈ ਜਾਂਦੀ ਹੈ ਤੇ ਅਸੀਂ ਕਿਸੇ ਵੀ ਤਰ੍ਹਾਂ ਦੀ ਹੈਲਪ ਦੇ ਤੋਂ ਇਨਕਾਰੀ ਕਿਉਂ ਹੋ ਜਾਂਦੇ ਆ?
ਪ੍ਰਧਾਨ ਸਰਦਾਰ ਸਵਰਨਜੀਤ ਸਿੰਘ ਜੀ ਮੇਰੇ ਨਾਲ ਬੈਠੇ ਖੱਬੇ ਹੱਥ ਤੇ ਸੱਜੇ ਹੱਥ ਮੇਰੇ ਧਰਮ ਪਤਨੀ ਕੰਚਨ ਸ਼ਰਮਾ ਬੈਠੇ ਆ। ਅੱਜ ਸਾਡੇ ਵਿਆਹ ਵਾਲਾ ਦਿਨ ਸੀ। ਅਸੀਂ ਸੋਚਿਆ ਕਿ ਇਸ ਸੰਸਥਾ ਵਿੱਚ ਜਾ ਕੇ ਅਸੀਂ ਜਿੰਨੇ ਇੱਥੇ ਇਨਮੇਟਸ ਹੈਗੇ ਆ, ਉਹਨਾਂ ਦੇ ਦਰਸ਼ਨ ਕਰੀਏ। ਤੇ ਅੱਜ ਸ਼ੇਰ ਸਿੰਘ ਤੋਂ ਲੈ ਕੇ ਸਰਪੰਚ ਸਾਹਿਬ ਤੋਂ ਲੈ ਕੇ ਸਾਰਿਆਂ ਨੂੰ ਅਸੀਂ ਮਿਲੇ ਆ, ਬਾਘਾ ਪੁਰਾਣਾ ਵਾਲਿਆਂ ਨੂੰ, ਜੰਮੂ ਵਾਲਿਆਂ ਨੂੰ ਤੇ ਬੰਗਿਆਂ ਵਾਲੀ ਕੁੜੀ ਨੂੰ ਤੇ ਇਹ ਅਸਾਮ ਤੋਂ ਸਾਰਿਆਂ ਨੇ ਮਿਲ ਕੇ ਤੇ ਸਵਰਨਜੀਤ ਭਾਜੀ ਟੀਮ ਨੂੰ ਮਿਲੇ ਆ। ਇੰਨਾ ਚੰਗਾ ਲੱਗਾ ਕਿ ਮਾਨਵਤਾ ਦੀ ਸੇਵਾ, ਮਨੁੱਖਤਾ ਦੀ ਸੇਵਾ ਸਹੀ ਰੂਪ 'ਚ ਅੱਖੀਂ ਦੇਖਣ ਨੂੰ ਮਿਲੀ ਆ। ਤੇ ਮੈਂ ਬਤੌਰ ਚੇਅਰਮੈਨ ਫੂਡ ਕਮਿਸ਼ਨ ਆਪਣੀ ਜ਼ਿੰਮੇਵਾਰੀ ਸਮਝਦਾ ਕਿ ਜੇ ਮੈਂ ਇਹਨਾਂ 70-80 ਦੇ ਲਗਭਗ ਇਨਮੇਟਸ ਹੈਗੇ ਆ, ਇਹਨਾਂ ਦੇ ਕਿਸੇ ਵੀ ਕੰਮ ਆ ਸਕਾਂ, ਇਹਨਾਂ ਦੇ ਕੋਈ ਡਾਕੂਮੈਂਟੇਸ਼ਨ, ਇਹਨਾਂ ਦੀ ਕੋਈ ਸਰਕਾਰੀ ਇਮਦਾਦ, ਇਹਨਾਂ ਨੂੰ ਕੋਈ ਵੀਲ ਚੇਅਰ, ਇਹਨਾਂ ਨੂੰ ਕੋਈ ਪੈਨਸ਼ਨ ਲੱਗਣੀ ਆ, ਜੋ ਮੈਂ ਕਰਾ ਸਕਾਂ, ਮੈਂ ਅੱਜ ਵਾਅਦਾ ਕਰਕੇ ਜਾ ਰਿਹਾ ਕਿ ਸਵਰਨਜੀਤ ਭਾਜੀ ਨੂੰ ਮੈਂ ਇਹ ਕੰਮ ਕਰਾਉਂਗਾ ਤੁਹਾਡੇ। ਤੇ ਇੱਥੇ ਮੈਂ ਗਾਹੇ ਬਗਾਹੇ ਗੇੜਾ ਵੀ ਮਾਰਦਾ ਰਹੂੰਗਾ ਤੇ ਤੁਹਾਡੀ ਕੋਈ ਵੀ ਲੋੜ ਹੋਵੇ, ਬਿਨਾਂ ਝਿਜਕ ਸਵਰਨਜੀਤ ਭਾਜੀ ਲਈ ਮੇਰੇ ਤੱਕ ਪਹੁੰਚ ਕਰੋ ਤੇ ਮੈਂ ਤੇ ਆਪਣੇ ਮੇਰੀ ਧਰਮ ਪਤਨੀ ਚਾਹਾਂਗੇ ਕਿ ਅਸੀਂ ਜੁੜੇ ਰਹੀਏ ਤੁਹਾਡੇ ਨਾਲ। ਤੁਸੀਂ ਬੋਲਣਾ ਕੁਛ?
Thank you so much, ਬਹੁਤ ਸੋਹਣਾ ਲੱਗਿਆ। ਮੈਨੂੰ ਲੱਗਦਾ ਸ਼ਬਦ ਛੋਟੇ ਪੈ ਜਾਂਦੇ ਆ ਜਦੋਂ ਇਸ ਤਰ੍ਹਾਂ ਦੀ ਇੰਸਟੀਟਿਊਸ਼ਨ ਨੂੰ ਵਿਜ਼ਿਟ ਕਰਦੇ ਆ ਤੇ ਇੱਕ ਫੁੱਲ ਟਾਈਮਰ ਜਿੱਦਾਂ ਇਹ ਸਵਰਨਜੀਤ ਭਾਜੀ ਕੰਮ ਕਰ ਰਹੇ ਆ, ਇੱਕ ਫੁੱਲ ਟਾਈਮਰ ਦੇ ਤੌਰ ਤੇ ਇੱਥੇ ਕੰਮ ਕਰਨਾ। ਮੈਂ ਸੋਚ ਰਹੀ ਸੀ ਕਿ ਜਿਸ ਤਰ੍ਹਾਂ ਦੇ ਇਨਮੇਟਸ ਨਾਲ ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਡੀਲ ਕਰਦੇ ਹੋ, ਬਹੁਤੇ ਪੇਸ਼ੈਂਟ ਜਿਹੜੇ ਆ ਉਹ ਸਪਾਈਨਲ ਇੰਜਰੀਜ਼ ਵਾਲੇ ਹੈ ਜਾਂ ਉਹ ਬਜ਼ੁਰਗ ਹੈ ਜਿਨ੍ਹਾਂ ਨੂੰ ਉਹਨਾਂ ਦੀਆਂ ਫੈਮਲੀਜ਼ ਨੇ ਰਿਜੈਕਟ ਕੀਤਾ, ਡਿਸਪਾਈਟ ਦਾ ਫੈਕਟ ਕਿ ਉਹਨਾਂ ਦੇ ਬੱਚੇ ਸਾਰੇ ਵੈਲ ਪਲੇਸਡ ਹੈ, ਬੇਟਾ ਕੋਈ SDO ਹੈ, ਬੇਟੀ ਕੋਈ ਲੰਡਨ ਦੇ ਵਿੱਚ ਰਹਿੰਦੀ ਹੈ।
ਸਮਝ ਨਹੀਂ ਆਉਂਦੀ ਕਿ ਅਸੀਂ ਕਿਸ ਤਰ੍ਹਾਂ ਦੇ ਸਮਾਜਿਕ ਨਿਘਾਰ ਵਾਲੇ ਪਾਸੇ ਕਦਮ ਰੱਖ ਰਹੇ ਹਾਂ ਕਿ ਉਹ ਮਾਂ-ਬਾਪ ਜਿਨ੍ਹਾਂ ਨੇ ਸਾਨੂੰ ਪਾਲਿਆ, ਪੋਸਿਆ, ਵੱਡੇ ਕੀਤਾ, ਸੈਟਲ ਕੀਤਾ, ਅਸੀਂ ਉਹਨਾਂ ਦੀਆਂ ਬਜ਼ੁਰਗੀ ਦੇ ਵਿੱਚ ਜਦੋਂ ਪਹੁੰਚ ਜਾਂਦੇ ਆ, ਜਦੋਂ ਉਹਨਾਂ ਨੂੰ ਸਾਡੀ ਲੋੜ ਪੈ ਜਾਂਦੀ ਹੈ ਤੇ ਅਸੀਂ ਕਿਸੇ ਵੀ ਤਰ੍ਹਾਂ ਦੀ ਹੈਲਪ ਦੇ ਤੋਂ ਇਨਕਾਰੀ ਕਿਉਂ ਹੋ ਜਾਂਦੇ ਆ? ਨਾ ਸਿਰਫ ਹੈਲਪ ਤੋਂ ਇਨਕਾਰੀ ਹੋ ਜਾਂਦੇ ਆ, ਜੇ ਆਪਾਂ ਬਾਹਰ ਰਹਿੰਦੇ ਆ ਤਾਂ ਆਪਾਂ ਘੱਟੋ ਘੱਟ ਜਿਸ ਜਗ੍ਹਾ ਤੇ ਆਪਣੇ ਪੇਰੈਂਟਸ ਨੂੰ ਛੱਡਿਆ ਹੈਗਾ, ਉੱਥੇ ਆਪਾਂ ਉਹਨਾਂ ਨੂੰ ਕੋਈ ਜਿਹੜੀ ਆ ਫਾਈਨੈਂਸ਼ੀਅਲ ਹੈਲਪ, ਆਰਥਿਕ ਮਦਦ ਤਾਂ ਉਸ ਸੰਸਥਾ ਨੂੰ ਦੇ ਸਕਦੇ ਹਾਂ। ਤੇ ਬਹੁਤ ਹੀ ਜ਼ਿਆਦਾ ਸ਼ਰਮਨਾਕ ਹੈ ਇਹ ਸਾਡੀ ਸਮਾਜਿਕ ਸਥਿਤੀ ਜਿਹੜੀ ਹੈ। ਔਰ ਮੈਨੂੰ ਲੱਗਦਾ we all need to look into ourselves. ਸਾਨੂੰ ਆਪਣੀ ਸੋਚ ਤੇ, ਸਾਰੀ ਜਵਾਨ ਪੀੜ੍ਹੀ ਨੂੰ ਆਪਣੀ ਸੋਚ ਤੇ ਪਹਿਰਾ ਦੇਣ ਦੀ ਲੋੜ ਹੈ ਤਾਂ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਇਹ Serve Humanity, Serve God ਵਰਗੀਆਂ ਸੰਸਥਾਵਾਂ ਦੇ ਵਿੱਚ ਇਨਮੇਟਸ ਦੀ ਗਿਣਤੀ ਅਸੀਂ ਵਧਾਉਣ 'ਚ ਨਹੀਂ, ਘਟਾਉਣ ਦੇ ਵਿੱਚ ਯੋਗਦਾਨ ਪਾਈਏ, ਤਾਂ ਕਿ ਇਹ ਸਾਰੇ ਵਰਕਰਸ ਜਿਹੜੇ ਕਿ ਫੁੱਲ ਟਾਈਮਰ ਹੈਗੇ ਆ ਇਸ ਸੰਸਥਾ ਦੇ ਨਾਲ, ਇਹ ਵੀ ਇੱਥੇ ਆਪਣਾ ਗਿਣਤੀ ਥੋੜ੍ਹੀ ਹੋਵੇ ਤੇ ਜ਼ਿਆਦਾ ਅੱਛੀ ਤਰ੍ਹਾਂ ਪਰਫਾਰਮ ਕਰ ਪਾਉਣ। They are really doing a wonderful job. ਬਹੁਤ ਸੋਹਣਾ ਲੱਗਿਆ, spinal injury ਵਾਲੇ ਪੇਸ਼ੈਂਟ ਜਿਹੜੇ ਕਿ ਸਿੱਧਾ ਵੀ ਨਹੀਂ ਲੇਟ ਸਕਦੇ because of the bed sores, ਉਲਟੇ ਲੇਟ ਕੇ ਉਹਨਾਂ ਨੂੰ ਸਕਿੱਲ ਇੰਪਾਰਟ ਕੀਤਾ ਹੋਇਆ ਹੈ।
ਬੈੱਡ ਸੋਰ।
ਕਰੋਚੇਟ ਦੇ ਨਾਲ, ਕਰੋਸ਼ੀਏ ਦੇ ਨਾਲ ਉਹ ਕਿੰਨੇ ਸੋਹਣੇ ਸੋਹਣੇ ਫੁੱਲ ਬਣਾ ਰਹੇ ਆ, ਕਿੰਨੀਆਂ ਸੋਹਣੀਆਂ ਸੋਹਣੀਆਂ ਡੋਲਸ ਬਣਾ ਰਹੇ ਆ ਆਪਣੇ ਆਪ ਨੂੰ ਐਂਗੇਜ ਕਰਨ ਵਾਸਤੇ। Not only girls, ਮੈਨ ਨੂੰ ਵੀ ਇਹ ਟ੍ਰੇਨਿੰਗ ਦਿੱਤੀ ਜਾ ਸਕਦੀ ਰਹੀ ਹੈ, ਕਿਉਂਕਿ ਕੈਂਡਲ ਮੇਕਿੰਗ ਵੀ ਕਰਦੇ ਆ, ਪਰ ਉਹਦੇ ਵਾਸਤੇ ਤੁਹਾਡਾ ਫਿਜ਼ੀਕਲੀ ਹੱਥਾਂ ਦਾ ਜਾਂ ਤੁਹਾਡਾ ਥੋੜ੍ਹਾ ਜਿਹਾ ਮੂਵਮੈਂਟ ਜ਼ਰੂਰੀ ਹੈ। ਲੇਕਿਨ ਸਪਾਈਨਲ ਕੋਰਡ ਵਾਲੇ ਜਿਹੜੇ ਬਹੁਤ ਜ਼ਿਆਦਾ ਸਵੀਅਰ ਪੇਸ਼ੈਂਟ ਆ, ਤਾਂ ਸਿਰਫ ਉਲਟੇ ਹੀ ਲੇਟੇ ਹੋਏ ਆ ਔਰ ਉਲਟੇ ਲੇਟ ਕੇ ਵੀ ਉਹ ਆਪਣੇ ਆਪ ਨੂੰ ਐਂਗੇਜ ਕਰ ਰਹੇ ਆ ਮੈਂਟਲੀ। ਔਰ ਮੈਨੂੰ ਲੱਗਦਾ ਇਹਦਾ ਸਾਰਾ ਸਿਹਰਾ ਜਿਹੜਾ ਹੈਗਾ ਇਹ ਸਵਰਨਜੀਤ ਹੋਰਾਂ ਨੂੰ ਔਰ ਉਹਨਾਂ ਦੀ ਸਾਰੀ ਟੀਮ ਨੂੰ ਜਾਂਦਾ ਹੈ, ਜਿਹੜੇ ਕਿ ਬਹੁਤ ਹੀ ਤਨਦੇਹੀ ਦੇ ਨਾਲ ਕੰਮ ਕਰ ਰਹੇ ਆ। ਔਰ ਸਭ ਤੋਂ ਸੋਹਣਾ ਲੱਗਿਆ ਕਿ ਉਹ ਬੱਚੇ ਜਿਹੜੇ ਥੋੜ੍ਹਾ ਥੋੜ੍ਹਾ ਇਨਮੇਟਸ ਰਿਕਵਰ ਕਰ ਰਹੇ ਆ, ਉਹ ਆਪ ਹੀ ਵਲੰਟੀਅਰ ਕਰ ਰਹੇ ਆ ਆਪਣੀ ਟ੍ਰੇਨਿੰਗ ਨੂੰ, ਔਰ ਇਹਨਾਂ ਦਾ ਮੋਟੀਵੇਸ਼ਨ ਲੈਵਲ ਵੀ ਬਹੁਤ ਅੱਛਾ ਮੇਨਟੇਨ ਕੀਤਾ ਜਾ ਰਿਹਾ ਹੈ। ਔਰ ਇਹਨਾਂ ਦੇ ਪ੍ਰਾਣਿਕ ਹੀਲਿੰਗ ਦੇ ਕੇ ਵੀ ਇਹਨਾਂ ਦੀ ਜਿਹੜੀ ਹੈਗੀ ਹੈ ਹਰ ਤਰ੍ਹਾਂ ਦੀ ਫਿਜ਼ੀਕਲ ਔਰ ਸਾਈਕੋਲੋਜੀਕਲ ਨੀਡਸ ਜਿਹੜੀਆਂ, ਉਹਨਾਂ ਦਾ ਵੀ ਧਿਆਨ ਰੱਖਿਆ ਜਾ ਰਿਹਾ। ਔਰ ਜਿਹੜੇ ਵੀ ਇਸ ਵੀਡੀਓ ਨੂੰ ਵਿਊ ਕਰਦੇ ਆ, I would request everyone watching this video ਕਿ ਜੇ ਅਸੀਂ ਮਾਲੀ ਮਦਦ ਦੇ ਸਕਦੇ ਹਾਂ, ਬਹੁਤ ਸੋਹਣਾ ਕੰਮ ਕਰ ਰਹੇ ਆ, ਜ਼ਰੂਰ ਦਈਏ। ਤੇ ਜੇ ਅਸੀਂ ਇਹਨਾਂ ਨੂੰ ਕੋਈ ਸਾਈਕੋਲੋਜੀਕਲੀ ਕੰਟਰੀਬਿਊਟ ਕਰ ਸਕਦੇ ਹਾਂ, ਪੇਸ਼ੈਂਟਸ ਨੂੰ ਬਹੁਤ ਲੋੜ ਹੁੰਦੀ ਹੈ, ਜਿਹੜੇ ਇਹਨਾਂ ਦੀ ਦੇਖਭਾਲ ਕਰਦੇ ਉਹ ਵੀ ਥੱਕ ਜਾਂਦੇ ਆ ਵਿਚਾਰੇ, ਸਵੇਰੇ ਤੋਂ ਲੈ ਕੇ ਸ਼ਾਮ ਤੱਕ ਇਹਨਾਂ ਦੀਆਂ ਫਿਜ਼ੀਕਲ ਨੀਡਸ ਦੀ ਟੇਕ ਕੇਅਰ ਕਰਨਾ, ਤੇ ਇੱਕ ਰੂਹ ਦੀ ਖੁਰਾਕ ਹੁੰਦੀ ਹੈ, ਮੈਂ ਕਿਸੇ ਨਾਲ ਗੱਲ ਕਰਾਂ, ਮੈਨੂੰ ਕੋਈ ਸੁਣੇ। ਤੇ ਜੇ ਆਪਾਂ ਓਨਾ ਕੁ ਵੀ ਮਦਦ ਕਰ ਦਈਏ ਤਾਂ ਮੈਨੂੰ ਲੱਗਦਾ ਹੈ, ਕਿਉਂਕਿ ਜੇ ਮੈਂਟਲ ਹੈਲਥ ਸੰਭਲ ਜਾਏ ਤੇ ਫਿਜ਼ੀਕਲ ਹੈਲਥ ਆਪਣੇ ਆਪ ਸੰਭਲਣੀ ਸ਼ੁਰੂ ਹੋ ਜਾਂਦੀ ਹੈ। Let us all join hands with them ਔਰ ਇਹਨਾਂ ਨੂੰ ਅਸੀਂ ਕੰਟਰੀਬਿਊਟ ਕਰੀਏ ਟੂ the maximum, ਜਿੰਨਾ ਵੀ ਕਰ ਸਕਦੇ ਹਾਂ। ਤੇ ਮੈਨੂੰ ਲੱਗਦਾ ਹੈ ਬਹੁਤ ਸੈਲਫ ਸੈਟਿਸਫਾਈਂਗ ਹੋਏਗਾ ਤੇ ਆਪ ਨੂੰ ਵੀ ਚੰਗਾ ਲੱਗੇਗਾ। ਔਰ ਅੱਛੀਆਂ ਰੂਹਾਂ ਨੂੰ ਪਰਮਾਤਮਾ ਨੇ ਹਮੇਸ਼ਾ ਕਿਸੇ ਅੱਛੇ ਕੰਮ ਵਾਸਤੇ ਚੂਜ਼ ਕੀਤਾ ਹੁੰਦਾ। ਚਲੋ ਆਪਾਂ ਸਾਰੇ ਇਹਨਾਂ ਦੇ ਨਾਲ ਕਦਮ ਮਿਲਾ ਕੇ whatever we can do, ਜਿਸ ਜਿਸ ਜੋਗੇ ਵੀ ਹੈਗੇ ਆ, ਉਹ ਸਾਗਰ ਜਿਹਦੇ ਵਿੱਚ ਇਹ ਬਹੁਤ ਕੰਟਰੀਬਿਊਟ ਕਰ ਰਹੇ ਆ, ਅਸੀਂ ਇੱਕ ਤੁਪਕਾ ਤਾਂ ਬਣ ਹੀ ਸਕਦੇ ਹਾਂ ਘੱਟੋ ਘੱਟ। Thank you.
ਇਸ ਤੋਂ ਪਹਿਲਾਂ ਕਿ ਮੈਂ ਸਵਰਨਜੀਤ ਭਾਜੀ ਨੂੰ ਬੇਨਤੀ ਕਰਾਂ, ਮੈਂ ਬਾਲਮੁਕੰਦ ਸ਼ਰਮਾ ਜਿੱਥੇ ਵੀ ਦੁਨੀਆ ਦੇ ਵਿੱਚ ਮੈਂ ਮਾੜਾ ਮੋਟਾ ਘੁੰਮਦਾ ਵਾਂ, ਮੇਰੇ ਅਮਰੀਕਾ, ਕੈਨੇਡਾ, ਇੰਗਲੈਂਡ, ਆਸਟ੍ਰੇਲੀਆ, ਯੂਰਪ, ਸਾਰੇ ਦੇਸ਼ਾਂ ਦੇ ਦੋਸਤ ਜਿਹੜੇ ਆ, ਉਹ ਮੈਨੂੰ ਕਹਿੰਦੇ ਰਹਿੰਦੇ ਆ ਕਿ ਸ਼ਰਮਾ ਜੀ, ਸਾਨੂੰ ਦੱਸੋ ਅਸੀਂ ਕਿਵੇਂ ਸੇਵਾ ਕਰ ਸਕਦੇ ਹਾਂ। ਇਸ ਸੰਸਥਾ ਕੋਲ FCRA account ਵੀ ਹੈਗਾ, ਇਸ ਸੰਸਥਾ ਕੋਲ ਇੰਡੀਅਨ ਅਕਾਊਂਟਸ ਵੀ ਹੈਗੇ ਆ, ਤੇ ਤੁਸੀਂ ਦਿਲ ਖੋਲ੍ਹ ਕੇ ਮੇਰੀ ਬੇਨਤੀ ਨੂੰ ਸਵੀਕਾਰ ਕਰਨਾ। ਤੇ ਸਵਰਨਜੀਤ ਭਾਜੀ ਬੇਨਤੀ ਕਰਨ ਲੱਗਾ, ਭਾਜੀ 2 ਮਿੰਟ ਵਾਸਤੇ ਸਾਨੂੰ ਦਰਸ਼ਕਾਂ ਨੂੰ ਦੱਸੋ ਕਿ ਆਪਾਂ ਹੋਰ ਕੀ ਕਰ ਸਕਦੇ ਤੁਹਾਡੇ ਵਾਸਤੇ।
ਬਹੁਤ ਸ਼ੁਕਰ ਸ਼ਰਮਾ ਜੀ ਦਾ, ਉਹਨਾਂ ਦੇ ਵਾਈਫ ਦਾ, ਔਰ ਇਹਨਾਂ ਨੇ ਦੱਸਿਆ ਕਿ ਇਹਨਾਂ ਦੀ ਐਨੀਵਰਸਰੀ ਵੀ ਅੱਜ। ਤੋਂ ਭਾਜੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਡੇ ਨਾਲ ਤੁਸੀਂ ਆਪਣੀ ਮੈਮਰੀਜ਼ ਚੈਰਿਸ਼ ਕਰ ਰਹੇ ਹੋ। ਬਹੁਤ ਧੰਨਵਾਦ ਇਹਨਾਂ ਦਾ, ਔਰ ਵਿਜ਼ਿਟ ਕੀਤਾ ਔਰ ਸਾਡੀ ਹੌਸਲਾ ਅਫਜ਼ਾਈ ਕੀਤੀ ਹੈ, ਸਾਨੂੰ ਮੋਰਲ ਸਪੋਰਟ ਕੀਤੀ ਹੈ, ਸੋ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ। ਔਰ ਸਾਨੂੰ ਤੁਸੀਂ ਮੋਨਿਟਰੀ ਦਾ ਭਾਜੀ ਹੈਲਪ ਕਰ ਹੀ ਸਕਦੇ ਆਫ ਕੋਰਸ, ਹੈ ਨਾ? ਐਂਡ ਸਾਨੂੰ, ਬਟ ਮੈਂ ਕਿਆ ਕਹਾਂ, ਭਾਜੀ ਨੇ ਸਭ ਕੁਝ ਕਹਿ ਹੀ ਦਿੱਤਾ ਹੈ। ਬੜੀ ਵਿਲੱਖਣ ਇੰਜਰੀ ਹੈ। ਯੂਨਾਈਟਿਡ ਨੇਸ਼ਨ ਇਹਨੂੰ ਨੰਬਰ 1 ਡਿਸੇਬਿਲਿਟੀ ਐਡਰੈਸ ਕੀਤਾ ਹੋਇਆ। ਇਸ ਦੇ ਬਾਰੇ ਜਾਣਦਾ ਕੋਈ ਨਹੀਂ ਹੈ, ਇਸ ਦੇ ਬਾਰੇ ਕੋਈ ਸਰਕਾਰੀ ਪਾਲਿਸੀ ਨਹੀਂ ਹੈ। ਲੋਕਾਂ ਨੂੰ ਪਤਾ ਹੀ, ਲੋਕਾਂ ਨੇ ਨਾ ਟੀਬੀ ਦਾ, ਕੈਂਸਰ ਦਾ, ਇਹਨਾਂ ਦਾ ਨਾਮ ਸੁਣਿਆ ਹੁੰਦਾ ਹੈ, ਮੀਡੀਆ ਦੇ ਵਿੱਚ ਦੇਖਿਆ ਹੁੰਦਾ, ਬਸ ਇਸ ਇੰਜਰੀ ਬਾਰੇ ਕੁਝ ਕਿਸੇ ਨੂੰ ਕੁਝ ਨਹੀਂ ਪਤਾ। ਬੜੀ ਬੜੀ ਭਿਆਨਕ, ਇਹਦੇ ਸੋਸ਼ਲ ਐਸਪੈਕਟ ਬੜੇ ਭਿਆਨਕ ਨੇ।
ਨਾਮੁਰਾਦ।
ਤੇ ਬਹੁਤ ਸ਼ੁਕਰ ਹੈ ਭਾਜੀ ਨਾਲ ਜਿੰਨੇ ਵੀ ਲੋਕ ਜਾਣਦੇ ਨੇ, ਜੁੜੇ ਹੋਏ ਸ਼ੁਭ ਚਿੰਤਕ ਨੇ, ਮੈਂ ਉਹਨਾਂ ਨੂੰ ਗੁਜ਼ਾਰਿਸ਼ ਹੈ ਪਲੀਜ਼ ਸਾਡੇ ਕੋਲ ਵਿਜ਼ਿਟ ਕਰਿਓ, ਸਾਨੂੰ ਬਹੁਤ ਹੌਸਲਾ ਅਫਜ਼ਾਈ ਹੋਏਗੀ।
ਧੰਨਵਾਦ ਬਹੁਤ ਬਹੁਤ, thank you.